ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਦੋਸਤੋ, ਸਾਡੇ ਜੋ ਨੌਜਵਾਨ ਬੱਚੇ ਨੇ, ਵੈਸੇ ਤਾਂ ਉਮਰ ਦਾ ਕੋਈ ਇਹ 'ਚ ਲਿਮਟ ਨਹੀਂ ਹੈਗੀ, ਕੋਈ ਵੀ ਵਿਅਕਤੀ ਜੋ ਆਪਣਾ ਕੋਈ ਰੋਜ਼ਗਾਰ ਚਲਾਉਣਾ ਚਾਹੁੰਦਾ ਹੈ ਤਾਂ ਉਹਨਾਂ ਦੇ ਲਈ ਖੁਸ਼ਖਬਰੀ ਹੈ ਕਿ ਇੱਕ ਸਾਲਾ ਖੇਤੀਬਾੜੀ ਡਿਪਲੋਮਾ ਜਿਹੜਾ ਕਿ 48 ਹਫ਼ਤਿਆਂ ਦਾ ਹੋਏਗਾ, ਉਹਦੇ ਲਈ ਅਰਜ਼ੀਆਂ ਦੀ ਮੰਗ ਕੀਤੀ ਗਈ ਹੈ। ਮੁੱਖ ਤੌਰ 'ਤੇ ਜਿਹੜੇ ਵੀਰ ਖਾਦ, ਬੀਜ ਅਤੇ ਦਵਾਈਆਂ ਦੀ ਦੁਕਾਨ ਖੋਲ੍ਹਣੀ ਚਾਹੁੰਦੇ ਹੈ, ਉਹਨਾਂ ਦੇ ਲਈ ਇਹ ਇੱਕ ਸਾਲ ਦਾ diploma in agriculture extension services for input dealer ਕਰਵਾਇਆ ਜਾਂਦਾ ਹੈ। ਕਲਾਸਾਂ ਹਫ਼ਤੇ ਦੇ ਵਿੱਚ ਇੱਕ ਦਿਨ ਸ਼ਨੀਵਾਰ ਜਾਂ ਐਤਵਾਰ ਲੱਗਦੀਆਂ ਅਤੇ ਟੋਟਲ ਸਾਲ ਦੇ ਵਿੱਚ 48 ਕਲਾਸਾਂ ਲੱਗਣੀਆਂ ਹੁੰਦੀਆਂ। ਤਾਂ ਇਹਦੇ ਵਿੱਚ ਪੂਰੇ ਸਾਲ ਦੇ ਵਿੱਚ ਖੇਤੀਬਾੜੀ ਨਾਲ ਸੰਬੰਧਿਤ ਸਾਰੇ ਤੁਹਾਡੇ ਜੋ ਡਾਊਟ ਹੈ ਉਹ ਕਲੀਅਰ ਕੀਤੇ ਜਾਂਦੇ ਆ। ਥਿਉਰੀ ਹੁੰਦੀ ਹੈ, ਨਾਲ ਪ੍ਰੈਕਟੀਕਲ ਵੀ ਹੁੰਦੇ ਆ। ਜਿਵੇਂ ਤੁਸੀਂ ਆਹ ਸਾਰੀ ਵੀਡੀਓ ਦੇਖੋਗੇ ਤਾਂ ਅਲੱਗ-ਅਲੱਗ ਜਗ੍ਹਾ ਜਾ ਕੇ ਕਿਸਾਨ ਵੀਰ ਅਲੱਗ-ਅਲੱਗ ਚੀਜ਼ਾਂ ਦੀ ਮਹਾਰਤ ਵੀ ਹਾਸਲ ਕਰਦੇ ਹੈ। ਤਾਂ ਇਹ ਜੋ ਜੋ ਵੀਰ ਇਹ ਕੋਰਸ ਕਰਨਾ ਚਾਹੁੰਦਾ ਹੈ, ਜਿਹੜਾ ਵੀ ਖਾਦ ਵੀ ਦਵਾਈਆਂ ਦੁਕਾਨ ਖੋਲ੍ਹਣੀ ਚਾਹੁੰਦੇ ਆ ਲੇਕਿਨ ਉਹਨਾਂ ਨੇ ਖੇਤੀਬਾੜੀ ਦੀ ਕੋਈ ਡਿਗਰੀ ਨਹੀਂ ਕੀਤੀ, ਉਹਨਾਂ ਦੇ ਲਈ ਇਹ ਡਿਪਲੋਮਾ ਕਰਨਾ ਜ਼ਰੂਰੀ ਹੈ। ਠੀਕ ਹੈ, ਤਾਂ ਇਹਦੀ ਫੀਸ ਹੋਏਗੀ ਜੀ 28,000 ਰੁਪਇਆ। ਜਿਹੜੇ ਵਿਅਕਤੀ ਪਹਿਲਾਂ ਤੋਂ ਹੀ ਖਾਦ ਵੀ ਦਵਾਈਆਂ ਦੁਕਾਨ ਚਲਾ ਰਹੇ, ਉਹਨਾਂ ਕੋਲ licence ਹੈ, ਤਾਂ ਉਹਨਾਂ ਨੂੰ 50% ਸਬਸਿਡੀ ਹੋਏਗੀ। ਠੀਕ ਹੈ, ਤਾਂ ਉਮਰ ਦੀ ਕੋਈ ਸੀਮਾ ਨਹੀਂ ਹੈਗੀ, ਨਾ ਘੱਟ ਤੋਂ ਘੱਟ ਅਤੇ ਨਾ ਵੱਧ ਤੋਂ ਵੱਧ, ਕੋਈ ਉਮਰ ਦੀ ਸੀਮਾ ਨਹੀਂ। ਬੰਦਾ 10ਵੀਂ ਪਾਸ ਹੋਣਾ ਚਾਹੀਦਾ, ਇਹ ਜ਼ਰੂਰੀ ਹੈ। ਫੀਸ ਮੈਂ ਤੁਹਾਨੂੰ ਦੱਸ ਦਿੱਤਾ ਕਿ 28,000 ਹੈ ਸਾਲ ਦੀ। ਤਾਂ ਤੁਹਾਨੂੰ ਜਿਹੜਾ ਹੈਗਾ ਇੱਕ 10ਵੀਂ ਦਾ ਸਰਟੀਫਿਕੇਟ, ਇੱਕ ਆਧਾਰ ਕਾਰਡ, ਅਤੇ ਜੇ ਤੁਸੀਂ ਪਹਿਲਾਂ ਤੋਂ ਹੀ ਦੁਕਾਨ ਚਲਾ ਰਹੇ ਹੋ ਅਤੇ ਫੀਸ ਸਬਸਿਡੀ ਚਾਹੁੰਦੇ ਹੋ ਤਾਂ ਤੁਹਾਡੇ ਜਿਹੜਾ ਹੈਗਾ licence ਦੀ ਕਾਪੀ ਨਾਲ ਚਾਹੀਦੀ ਹੈ। ਠੀਕ ਹੈ, ਦੋ ਰੰਗਦਾਰ ਪਾਸਪੋਰਟ ਸਾਈਜ਼ ਫੋਟੋ। ਫੀਸ ਨਗਦ ਨਹੀਂ ਜਮ੍ਹਾਂ ਹੋਏਗੀ, ਫੀਸ ਜਿਹੜਾ ਹੈਗਾ ਬੈਂਕ ਡਰਾਫਟ ਰਾਹੀਂ ਲਈ ਜਾਵੇਗੀ। ਇਸ ਸਾਲ, ਸਾਲ 2025 ਦੇ ਵਿੱਚ ਇਹ ਜਿਹੜਾ ਕੋਰਸ ਹੈਗਾ ਇਹ ਮੋਗਾ, ਸ਼੍ਰੀ ਮੁਕਤਸਰ ਸਾਹਿਬ, ਫਰੀਦਕੋਟ ਅਤੇ ਲੁਧਿਆਣਾ ਵਿਖੇ ਸ਼ੁਰੂ ਹੋਣ ਜਾ ਰਿਹਾ ਹੈ। ਜੇਕਰ ਤੁਹਾਡੇ ਜ਼ਿਲ੍ਹੇ ਦਾ ਨਾਮ ਨਹੀਂ ਲਿਆ ਗਿਆ ਤਾਂ ਤੁਸੀਂ ਨੇੜੇ ਦੇ ਕਿਸੇ ਵੀ ਜ਼ਿਲ੍ਹੇ ਦੇ ਵਿੱਚ ਅਪਲਾਈ ਕਰ ਸਕਦੇ ਹੋ। ਕਲਾਸਾਂ ਅਪ੍ਰੈਲ, ਮਈ ਅਤੇ ਜੂਨ ਮਹੀਨੇ ਦੇ ਦਰਮਿਆਨ ਚਾਲੂ ਹੋਣਗੀਆਂ। ਇਹ ਕਿਉਂਕਿ ਪੁਰਾਣੇ ਬੈਚ ਚੱਲ ਰਹੇ, ਜਿਵੇਂ ਪੁਰਾਣੇ ਬੈਚ ਖਤਮ ਹੁੰਦੇ ਹੈ ਤਾਂ ਅਪ੍ਰੈਲ ਦੇ ਅਖੀਰ ਦੇ ਵਿੱਚ ਕੁਛ ਕਲਾਸ ਬੈਚ ਸ਼ੁਰੂ ਹੋ ਜਾਣਗੇ, ਕੁਛ ਮਈ ਦੇ ਵਿੱਚ ਸ਼ੁਰੂ ਹੋ ਜਾਣਗੇ। ਤਾਂ ਸੀਟਾਂ ਸੀਮਤ ਨੇ, ਇੱਕ ਬੈਚ ਦੇ ਵਿੱਚ 40 ਸੀਟਾਂ ਹੁੰਦੀਆਂ ਨੇ। ਤਾਂ ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ 'ਤੇ ਇਹ ਸੀਟਾਂ ਮਿਲਣਗੀਆਂ। ਇੱਥੇ ਮੈਂ ਵੀ ਦੱਸਣੀ ਚਾਹੁੰਦਾ ਹਾਂ ਕਿ ਕੁਛ ਵਿਅਕਤੀਆਂ ਨੇ ਪਹਿਲਾਂ ਹੀ ਇਹਦੇ ਲਈ ਅਪਲਾਈ ਕੀਤਾ ਹੋਇਆ ਹੈ, ਉਹਨਾਂ ਨੂੰ ਦੁਬਾਰਾ ਅਪਲਾਈ ਕਰਨ ਦੀ ਲੋੜ ਨਹੀਂ। ਹਾਂ, ਲੇਕਿਨ ਜਿਵੇਂ ਤੁਹਾਡਾ ਡਰਾਫਟ ਸਬਮਿਟ ਹੋ ਜਾਏਗਾ ਤਾਂ ਉਸ ਨੂੰ ਜਿਹੜਾ ਹੈਗਾ ਫਾਈਨਲ ਜਿਹੜਾ ਹੈਗਾ ਤੁਹਾਡੀ ਅਰਜੀ ਆਈ ਸਮਝੀ ਜਾਊਗੀ। ਤਾਂ ਜਿਹੜੇ ਵਿਅਕਤੀ ਪਹਿਲਾਂ ਡਰਾਫਟ ਜਮ੍ਹਾਂ ਕਰਾ ਦੇਣਗੇ ਉਹਨਾਂ ਨੂੰ ਹੀ ਜੋ ਹੈ ਐਡਮਿਸ਼ਨ ਮਿਲੇਗਾ। ਤਾਂ ਨੰਬਰ ਨੋਟ ਕਰੋ, ਮੋਗਾ ਦੇ ਵਿੱਚ 9878001002। ਅੱਛਾ, ਜਿਹੜੇ ਮੈਂ ਨੰਬਰ ਬੋਲਦਾ ਹਾਂ, ਇਹਨਾਂ ਨੰਬਰਾਂ 'ਤੇ ਆਪਣਾ ਤੁਸੀਂ WhatsApp ਕਰ ਸਕਦੇ ਹੋ, ਆਪਣਾ ਆਧਾਰ ਕਾਰਡ, ਆਪਣੀ ਫੋਨ ਨੰਬਰ ਅਤੇ ਆਪਣਾ ਐਡਰੈਸ। ਤੁਹਾਡੇ ਨਾਲ ਸੰਪਰਕ ਕਰ ਲਿਆ ਜਾਏਗਾ, ਤੁਸੀਂ ਕਾਲ ਵੀ ਕਰ ਸਕਦੇ ਹੋ। ਤਾਂ ਉਸ ਤੋਂ ਬਾਅਦ ਦੇ ਵਿੱਚ ਗੱਲ ਕਰਕੇ ਸੀਟ ਹੈ ਜਾਂ ਨਹੀਂ ਹੈ, ਫਿਰ ਤੁਸੀਂ ਡਰਾਫਟ ਜਮ੍ਹਾਂ ਕਰਾਉਣਾ ਹੈ, ਠੀਕ ਹੈ। ਤਾਂ ਮੋਗਾ ਦੇ ਲਈ 9878001002। ਸ਼੍ਰੀ ਮੁਕਤਸਰ ਸਾਹਿਬ ਲਈ ਤੁਸੀਂ WhatsApp ਹੀ ਕਰਨਾ ਕੇਵਲ 9814731117 ਦੇ ਉੱਪਰ। ਆਤਮਾ ਫਰੀਦਕੋਟ ਦੇ ਲਈ 9815515786। ਪਮੇਤੀ ਲੁਧਿਆਣਾ ਲਈ 94170 87367, 98140 67709, ਠੀਕ ਹੈ। ਮੈਂ ਫਿਰ ਕਹਿੰਦਾ ਹੈ ਕਿ ਉਮਰ ਦੀ ਕੋਈ ਸੀਮਾ ਨਹੀਂ ਹੈਗੀ, 10ਵੀਂ ਪਾਸ ਹੋਣਾ ਜ਼ਰੂਰੀ ਹੈ। ਪਹਿਲਾਂ ਆਓ ਪਹਿਲਾਂ ਪਾਓ ਦੇ ਆਧਾਰ 'ਤੇ ਜਿਹੜਾ ਹੈਗਾ ਇਹ ਸੀਟਾਂ ਦਿੱਤੀਆਂ ਜਾਣਗੀਆਂ। ਤਾਂ ਜਿੰਨੀ ਜਲਦੀ ਹੋ ਸਕਦਾ ਤੁਸੀਂ ਇਹਦੇ ਲਈ ਆਪਣਾ ਅਪਲਾਈ ਕਰੋ। ਡਰਾਫਟ ਬਣਾਉਣ ਤੋਂ ਪਹਿਲਾਂ ਇੱਕ ਵਾਰੀ ਸੰਪਰਕ ਜ਼ਰੂਰ ਕਰ ਲੈਣਾ ਕਿ ਸੀਟਾਂ ਖਾਲੀ ਹੈ ਜਾਂ ਨਹੀਂ ਹੈ। ਜਿਵੇਂ ਸ਼੍ਰੀ ਮੁਕਤਸਰ ਸਾਹਿਬ ਵਿਖੇ ਦੋ ਬੈਚ ਚੱਲਣਗੇ, ਲੁਧਿਆਣਾ ਵਿਖੇ ਵੀ ਦੋ ਬੈਚ ਚੱਲਣਗੇ। ਧੰਨਵਾਦ ਦੋਸਤੋ।